ਇੱਕ ਬੇਨਤੀ ਹੋਰ ਕਰਨੀ ਹੈ ਗੁਰਵਿੰਦਰਾ ਜੀ ਸ਼ਾਜੀ ਵੀ ਮੇਰੇ ਨਾਲ ਹੈ ਪਿਛਲੇ ਦਿਨੀ ਇੱਕ ਵਿਵਾਦ ਹੋਇਆ ਇੱਕ ਵੀਡੀਓ ਬਹੁਤ ਵਾਇਰਲ ਹੋਈ ਸ਼ਾਜੀ ਦੀ ਤੇ ਸ਼ੀਲੂ ਦੀ ਕਮਾਲਪੁਰ ਦੇ ਕਬੱਡੀ ਕੱਪ ਦੀ ਦੇਖੋ ਕਬੱਡੀ ਹੈ 30 ਸੈਕਿੰਡ ਦੇ ਵਿੱਚ ਪਤਾ ਨਹੀਂ ਲੱਗਦਾ ਬੰਦਿਆਂ ਨੂੰ ਦੇਖੋ ਹੁਣ ਕਿੰਨਾ ਫਲੋ ਬਣਿਆ ਹੋਇਆ ਸੀਗਾ ਪਰ ਸ਼ਾਜੀ ਨੇ ਮੈਨੂੰ ਸਵੇਰੇ ਖੁਦ ਕਾਲ ਕੀਤੀ ਕਹਿੰਦਾ ਭਾਈ ਮਿੱਥੋ ਗਲਤੀ ਹੋ ਗਈ ਮੈਨੂੰ ਕਹਿੰਦਾ ਪਤਾ ਹੀ ਨਹੀਂ ਲੱਗਿਆ ਪਰ ਇਹ ਬੰਦੇ ਨੇ ਰਿਲਾਈਜ਼ ਕੀਤਾ ਇਹਨੂੰ ਬੜਾ ਅਫਸੋਸ ਆ ਇਹਨੇ ਗਰਾਊਂਡ ਦੇ ਵਿੱਚ ਵੀ ਮਾਫੀ ਮੰਗ ਲਈ ਸੀ ਤੇ ਮੈਂ ਸਾਰੇ ਸਕਾਰਤਵੀਰਾਂ ਨੂੰ ਬੇਨਤੀ ਕਰਦਾ ਵੀ ਕਬੱਡੀ ਦੀ ਗੱਲ ਆ ਕਬੱਡੀ ਦੇ ਵਿੱਚ ਗਰਾਊਂਡ ਦੇ ਵਿੱਚ ਹੀ ਖਤਮ ਕਰਦਿਆ ਕਰੋ ਕਈ ਵਾਰੀ ਕੀ ਹੁੰਦਾ ਆਪਾਂ ਪੇਜਾਂ ਤੇ ਪਾ ਦਿੰਨੇ ਆ ਤੇ ਉਹ ਫਿਰ ਗੱਲ ਹੋਰ ਪਾਸੇ ਨੂੰ ਚਲੀ ਜਾਂਦੀ ਹੈ ਇੱਕ ਵੀਰ ਤਾਂ ਮੈਂ ਦੇਖਿਆ ਉਹਦੀ ਵੀਡੀਓ ਦੇਖੀ ਇਹਨਾਂ ਦਾ ਆ ਕੇ ਬਾਈਕਾਟ ਹੀ ਕਰਨਾ ਚਾਹੀਦਾ ਕਿਉਂ ਜੀ ਕਬੱਡੀ ਦੇ ਵਿੱਚ ਉਹ ਨਹੀਂ ਚਪੇੜਾ ਵੱਜਦੀਆਂ ਦੇਖੋ ਦੋਨਾਂ ਨੇ ਪਿਆਰ ਸਤਿਕਾਰ ਆ ਯਾਰ ਹਰ ਰੋਜ਼ ਖੇਡਦੇ ਐ ਹੋ ਜਾਂਦਾ ਹੈ ਗਰਾਊਂਡ ਦੇ ਵਿੱਚ ਹੀ ਨਿਭੜ ਗਿਆ ਸੀਗਾ ਸੋ ਮੇਰੀ ਭਰਾਵਾਂ ਨੂੰ ਬੇਨਤੀ ਹੈ ਆਪਾਂ ਸਾਰੇ ਰਲ ਮਿਲ ਕੇ ਰਹਿਣਾ ਸਾਜੀ ਬੜਾ ਵਧੀਆ ਸਾਡਾ ਭਰਾ ਹੈ ਤੇ ਸ਼ਿਲੂ ਵੀ ਸਾਡਾ ਭਰਾ ਹੈ ਇਹਨਾਂ ਗੱਲਾਂ ਨੂੰ ਨਵੇੜੀਏ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸਤਿਕਾਰ ਬਹੁਤ ਬਹੁਤ ਧੰਨਵਾਦ ਸਾਜੀ ਕੋਈ ਗੱਲ ਨਹੀਂ ਦਿਲ ਚ ਨਹੀਂ ਰੱਖਣੀ ਸਾਰੇ ਆਪਾਂ ਭਰਾ ਹੈ ਸ਼ਿਲੂ ਵੀ ਆਪਣਾ ਵੀਰ ਹੈ ਤੂੰ ਵੀ ਆਪਣਾ ਭਰਾ ਹੈ ਆਪਾਰ ਕਬੱਡੀ ਜਿੰਦਾਬਾਦ